ਲਓ ਜੀ, ਅੱਜ ਦਾ ਵਲੌਗ ਕਰਦੇ ਆਂ ਸਟਾਰਟ। ਸਾਰਿਆਂ ਨੂੰ ਤੜਕੇ ਵਾਲੀ ਸਤਿ ਸ੍ਰੀ ਅਕਾਲ ਜੀ। ਆਪਾਂ ਚੱਲਦੇ ਆਂ ਖੇਤ ਨਿਆਈ ਵਾਲੇ ਚ, ਨਾਲੇ ਤਾਂ ਕਸੀਆ ਮਾਰਦੇ ਆਂ ਤੇ ਨਾਲੇ ਕਰਾਹਾ ਲਾਵਾਂਗੇ। ਜਮਾਰ ਵਾਲਾ ਥਾਂ ਤਿਆਰ ਕਰਨਾ ਗਾ। ਤੇ ਆ ਜਾਓ ਚੱਲੀਏ। ਚੱਲਦੇ ਆਂ ਜੀ ਖੇਤ। ਜਮਾਰ ਬੀਜਣੀ ਹੈਗੀ ਤੇ ਮੀਂਹ ਪੈ ਗਿਆ ਵਧੀਆ, ਪਾਣੀ ਲਾਉਣ ਦੀ ਲੋੜ ਹੀ ਨਹੀਂ ਪਈ। ਸ਼ਾਮ ਨੂੰ ਬੀਜ ਦਾਂਗੇ, ਛਿੱਟੇ ਨਾਲ ਬੀਜਾਂਗੇ। ਉਹ ਕਿਆਰਾ ਵੱਟ ਨਾਲੋਂ ਉੱਚਾ ਜਿਹਾ ਸੀ ਤੇ ਉਹ ਚ ਕਰਾਹਾ ਲਾ ਕੇ ਸਹੀ ਕਰਿਆ ਉਹਨੇ ਹੁਣ। ਤੇ ਉਦੋਂ ਬਾਅਦ ਦੇਸੂ ਕਸੀਆ ਮਾਰੀ ਜਾਂਦਾ ਗਾ। ਨਾਲੇ ਕਸੀਆ ਮਾਰ ਕੇ ਨਰਮੇ 'ਚ ਮਾਰਾਂਗੇ ਸੀਲਰ ਤੇ ਨਾਲੇ ਜਮਾਰ ਬੀਜਾਂਗੇ ਤੇ ਇੱਥੇ ਖਾਲ ਖੂਲ ਸਵਾਰਾਂਗੇ। ਹੁਣ 2 ਦਿਨ ਨਿਆਈ 'ਚ ਹੀ ਆ। ਝੋਨੇ 'ਚ ਪਾਣੀ ਭਰਤਾ, ਰਾਤ ਲਾਈਟ ਆਈ ਸੀ, ਰੇਹ ਰੂ ਵੀ ਪਾਤੀ। ਤੇ ਚਲੋ ਮਿਲਦੇ ਆਂ ਖੇਤ ਜਾ ਕੇ। ਲਓ ਜੀ, ਖੇਤ ਪਹੁੰਚ ਗਏ ਆਪਾਂ ਤੇ ਆਹ ਕਿਆਰੇ 'ਚ ਵੱਟ ਦੇ ਨਾਲ ਲਾਉਣਾ, ਨਾਲੇ ਤਾਂ ਰੇਹ ਜੀ ਖਿੰਡ ਜੂਗੀ, ਨਾਲੇ ਆਹ ਵੱਟ ਕੰਨੀ ਉੱਚਾ ਆ ਕਿਆਰਾ। ਤੇ ਆਹ ਜਿਹੜਾ ਬਾਜਰਾ ਇਹ ਵੀ ਵੱਢ ਦਾਂਗੇ ਤੇ ਰੂਟਾਵੇਟਰ ਮਾਰ ਕੇ, ਤੇ ਪਹਿਲਾਂ ਰੇਹ ਰੂ ਖਿੰਡਾ ਦਿੰਦੇ ਆ, ਫਿਰ ਰੂਟਾਵੇਟਰ ਮਾਰ ਕੇ ਬੀਜ ਦਾਂਗੇ ਜਮਾਰ। ਟਿਕਾ ਕੇ ਦੋ ਵਾਰ ਰੂਟਾਵੇਟਰ ਮਾਰ ਕੇ, ਉਦੋਂ ਬਾਅਦ ਛਿੱਟਾ ਦੇ ਕੇ ਤੇ ਉੱਤੇ ਫੇਰ ਰੂਟਾਵੇਟਰ ਮਾਰ ਦਾਂਗੇ। ਤੇ ਹੁਣ ਲਾਉਣੇ ਆ ਪਾਣੀ ਪੂਣੀ ਤੇ ਦੇਸੂ ਦੀ ਰੋਟੀ। ਏਕਮ ਵੀ ਆਇਆ ਨਾਲ। ਕੀ ਹਾਲ ਆ ਝੋਟਿਆ? ਉਹ ਸੇ ਦੇਸੂ, ਚੱਲਦੇ ਆ ਦੇਸੂ ਕੋਲੇ, ਲਾ ਵੀ ਸਮਾਨ। ਆ ਜਾ ਬਈ। ਆ ਲੋ ਜੀ, ਆਪਾਂ ਲੱਗ ਰਹੇ ਆ ਕਸੀਆ ਮਾਰਨ ਤੇ ਮੈਂ ਮਾੜਾ ਜਿਹਾ ਕਰਾਹਾ ਮਾਰਦਾ, ਫੇਰ ਨਾਲ ਲੱਗਦੇ ਆ ਦੇਸੂ ਦੇ। ਉਧਰ ਕਰਾਹਾ ਲਾਦਾ ਹੈ, ਇੱਥੇ ਇੱਟ ਸਿੱਟੀ ਸੱਟ ਆ ਜਾਵੇ ਉਸ, ਹੋਰ ਕੱਖ ਹੈ ਨਹੀਂ ਇੰਨਾ। ਆਹ ਦੇਖੋ, ਆਹ ਇੱਥੇ ਹਰਾ ਹੁੰਦਾ ਸੀ ਪਹਿਲਾਂ, ਆਹ ਦੋਗੀ ਜੀ ਵਾਲੀ ਆ, ਪਰਾਂ ਹੈ ਨਹੀਂ। ਆਹ ਅੱਧੇ ਕਿਆਰੇ 'ਚ ਹੀ ਜ਼ਿਆਦਾ ਦੋਗੀ ਜੀ ਆ। ਆਹ ਤਾਂ ਹੱਥ ਨੂੰ ਐਂ ਬਣਾ ਦਾਂਗੇ ਵਧੀਆ, ਜਦੋਂ ਲੱਗ ਗਏ ਦੋਨੇ। ਦੋ ਜਣਿਆਂ ਦਾ ਕੰਮ ਚੱਲਦਾ ਨਾ ਫਿਰ। ਚਲੋ ਆਪਾਂ ਲਾਉਣੇ ਆ ਕਰਾਹਾ, ਫੇਰ ਕਰਦੇ ਆ ਕਸੀ ਵਾਲਾ ਕੰਮ। ਆ ਜਾਓ ਲਾਈਏ ਕਰਾਹਾ।
ਲਓ ਜੀ, ਡੈਡੀ ਲਾਉਣ ਲੱਗਿਆ ਕਰਾਹਾ।
ਲਓ ਜੀ, ਆਪਾਂ ਕਰਾਹਾ ਲਾਤਾ ਸੀ ਤੇ ਹੁਣ ਰੇੜਾ ਲੈ ਕੇ ਜਾਂਦੇ ਆ, ਹਰਾ ਵੱਢ ਕੇ ਲਿਆਵਾਂਗੇ ਜਿਹੜਾ ਹੈਗਾ, ਫਿਰ ਬਾਅਦ ਚ ਉੱਥੇ ਜਮਾਰ ਬੀਜ ਦਾਂਗੇ। ਤੇ ਨਾਲੇ ਜਿੰਨਾ ਟਾਈਮ ਹੈਗਾ ਓਨਾ ਕੁ ਕਸੀਏ ਤੇ ਝੂਟੀ ਲਾ ਦਾਂਗੇ, ਕਸੀਆ ਮਾਰ ਦਾਂਗੇ, ਜਿੰਨਾ ਕੁ ਮਾਰਿਆ ਗਿਆ ਮਾਰ ਦਾਂਗੇ। ਦੇਸੂ ਤਾਂ ਉੱਥੇ ਹੀ ਹੈਗਾ। ਆਪਾਂ ਚੱਲਦੇ ਆਂਗੇ ਨਾਲੇ ਉਹਦੀ ਚਾਹ ਲੈ ਕੇ। ਚਾਹ ਲੇਟ ਹੋ ਗਈ ਉਹਦੀ ਵਿਚਾਰੇ ਦੀ, ਘਰੇ ਜਾ ਕੇ ਪੀ ਕੇ ਆਇਆ ਹੈਗਾ। ਤੇ ਚਲੋ ਚੱਲਦੇ ਆਂ, ਚਾਹ ਪਿਆਉਣਾ ਪਹਿਲਾਂ ਉਹਨੂੰ। ਆ ਦੇਖੋ ਜੀ, ਕਰਾਹਾ ਲਾ ਕੇ ਐਂ ਬਣਾਤਾ ਜਿਵੇਂ ਕੰਪਿਊਟਰ ਲੱਗਿਆ ਹੁੰਦਾ ਗਾ, ਇੱਕੋ ਜਿਹਾ ਕਰਤਾ। ਤੇ ਹੁਣ ਮਾਰਦੇ ਆ ਦੇਸੂ ਨਾਲ ਕਸੀਆ, ਚਾਹ ਪਿਆਉਣੇ ਉਹਨੂੰ, ਠੰਡਾ ਕਰਦੇ ਆ ਚਾਹ ਪਿਆ ਕੇ। ਉਹ ਜੀ ਹੁਣ ਲਾਉਣੇ ਕਸੀਆਂ ਤੇ ਰੇਤ ਤੇ ਫੇਰ ਲੱਗਦੇ ਆ ਕਸੀਆਂ ਮਾਰਨ। ਦੇਸੂ ਨੇ ਇੰਨਾ ਮਾਰਤਾ। ਕੱਲ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਪਹਿਲਾਂ ਸੀਲਰ ਮਾਰੇ, ਫਿਰ ਆਹ ਆ ਕੇ ਬਾਜਰਾ ਬੂਜਰਾ ਵੱਢਿਆ ਤੇ ਇੱਥੇ ਜਮਾਰ ਬੀਜੀ ਤੇ ਜਮਾਰ ਆਪਾਂ ਬੀਜਤੀ। ਤੇ ਹੁਣ ਆਹ ਕਸੀਆ ਰਹਿੰਦਾ ਮਾਰਨ ਵਾਲਾ, ਇਹ ਕਸੀਆ ਮਾਰਦੇ ਆ। ਵਿੱਚ ਤਾਂ ਮਾਰਤਾ ਕੁਛ, ਅੱਧੇ ਤੋਂ ਜ਼ਿਆਦਾ ਰਹਿੰਦਾ। ਇੱਥੇ ਜਮਾਰ ਬੀਜਤੀ ਆਪਾਂ, ਛਿੱਟਾ ਦੇ ਕੇ ਰੂਟਾਵੇਟਰ ਮਾਰਤਾ। ਪਹਿਲਾਂ ਦੋ ਵਾਰਾਂ, ਦੋ ਤਿੰਨ ਵਾਰਾਂ ਊਂ ਮਾਰਿਆ ਰੂਟਾਵੇਟਰ, ਬਾਜਰੇ ਦੇ ਛੱਲਰੇ ਵਾਲੇ ਸੀ, ਤੇ ਫੇਰ ਬਾਅਦ ਚ ਛਿੱਟਾ ਦੇ ਕੇ ਤੇ ਉੱਤੋਂ ਦੀ ਰੂਟਾਵੇਟਰ ਮਾਰਤਾ ਤੇ ਦੋ ਕੁ ਪਾ ਤੇ ਕਿਆਰੇ। ਜਮਾਰ ਬੀਜਤੀ ਤੇ ਹੁਣ ਇਹ 'ਚ ਮਾਰਦੇ ਕਸੀਆ, ਰੇਤ ਰੂਤ ਲਾ ਕੇ ਰੈਡੀ ਕਰੀ ਜਾਂਦੇ ਆ। ਲੱਗਦੇ ਆ ਲਾਉਣੇ ਆ ਝੂਟੀ, ਕਸੀਆ ਮਾਰ ਕੇ ਮਿਲਦੇ ਆ ਤੁਹਾਨੂੰ। ਕਿ ਨਾ ਇੱਕ ਪਾਂਤ ਲਾ ਕੇ ਆਈਏ।
ਦੇਖੋ ਕਿੱਡੇ ਸੋਹਣੇ ਲੱਗਦੇ ਆਂਗੇ, ਸਾਡੀ ਸ਼ਕਲ ਦੇਖੋ। ਉਧਰੋਂ ਦੇਸੂ ਦਾ ਬੁਰਾ ਹਾਲ ਹੋ ਰਿਹਾ, ਗਰਮੀ ਬਾਹਲੀ ਆ ਤੇ ਇੱਕ ਪਾਣੀ ਖਾਰਾ ਗਾ, ਕਿਉਂ ਟੂਟੀਆਂ ਵਾਲਾ ਆਉਂਦਾ, ਨਹਿਰ ਆ ਹੁਣ ਆਈ ਆ ਸ਼ਾਇਦ, ਤੇ ਟੂਟੀਆਂ ਵਾਲਾ ਪਾਣੀ ਆਉਂਦਾ ਗਾ ਤੇ ਖਾਰਾ ਜਮਾਂ। ਉਧਰ ਮਿਸਤਰੀ ਲੱਗ ਰਿਹਾ ਹੋਣੇ ਕਿ। ਚਲੋ ਆ ਜਿੰਨਾ ਕੁ ਨਿਬੜਦਾ ਨਿਬੇੜੀਏ, ਫੇਰ ਮਿਲਦੇ ਆ। ਲਾ ਕੇ ਚ ਦਿਨ ਛਿਪ ਗਿਆ, 7 ਵੱਜ ਕੇ, ਹੋਰ ਲਾਉਣੇ ਅੱਧਾ ਘੰਟਾ। ਆ ਗਏ ਆਪਾਂ ਮੈਰਿਆਂ ਤੇ ਆਏ ਆ। ਹੁਣ ਅਗਲੇ ਦਿਨ ਦੀ ਸ਼ੁਰੂਆਤ ਹੋ ਗਈ। ਕੱਲ ਕਸੀਆਂ ਮਾਰਦੇ ਸੀ, ਅੱਜ ਵੀ ਕਸੀਆ ਮਾਰਨਾ। ਮੈਂ ਕਿਹਾ ਪਹਿਲਾਂ ਝੋਨੇ 'ਚ ਪਾਣੀ ਛੱਡ ਆਈਏ ਤੇ ਫੱਕ ਨੂੰ ਪਾਣੀ ਲਾ ਦਈਏ। ਆ ਫੱਕ ਦਾ ਰੰਗ ਤਾਂ ਬਦਲ ਗਿਆ, ਦੇਖੋ, ਆਹ ਦੇਖੋ, ਸਹੀ ਹੋਣ ਲੱਗ ਗਈ ਫੱਕ ਤਾਂ। ਇਹ ਜਦੋਂ ਆਪਾਂ ਲਗਾਤਾਰ ਡੇਲੀ ਗੇੜਾ ਜਿਹਾ ਮਾਰਦੇ ਰਹਿੰਦੇ ਆ ਨਾ, ਉਦੋਂ ਨਹੀਂ ਪਤਾ ਲੱਗਦਾ ਵੀ ਫੱਕ ਨੂੰ ਫਰਕ ਪਿਆ ਜਾਂ ਨਹੀਂ। ਤੇ ਹੁਣ ਕਈ ਦਿਨਾਂ ਬਾਅਦ ਆਏ ਆ, 3 ਕੁ ਦਿਨਾਂ ਬਾਅਦ, ਤੇ ਹੁਣ ਪਤਾ ਲੱਗਦਾ। ਦੇਖੋ ਇੱਥੇ ਡੱਬ ਜਿਹਾ ਰਹਿ ਗਿਆ। ਆਹ ਫੱਕ ਤਾਂ ਦਿਨਾਂ 'ਚ ਹੀ ਹੋ ਜੂ ਲਾਉਣ ਵਾਲੀ, ਆਹ ਡੱਬ ਜਿਹਾ ਰਹਿ ਗਿਆ ਇੱਥੇ। ਤੇ ਹੁਣ ਛੱਡਦੇ ਆ ਪਾਣੀ ਸਾਰੇ 'ਚ, ਚੱਲਦੇ ਆਂਗੇ ਤੇ ਨਾਲੇ ਪਾਉਣੇ ਆ ਝੋਨੇ 'ਚ ਦਵਾਈ ਕਲੋਰੋਸੈਪਰ। ਆਹ ਫੱਕ ਜੇ ਲੋੜ ਹੋਈ ਤਾਂ ਕੋਈ ਲੈ ਜੂ ਆਪੀ, ਤੇ ਨਹੀਂ ਡੱਕੇ ਡੁੱਕੇ ਜ਼ਰੂਰਤ ਪਈ ਤਾਂ ਲਾਉਣ ਦੇ ਕੰਮ ਆ ਜੂਗਾ। ਆਪਣਾ ਮੰਜਾ ਪਿਆ ਤੇ ਉਹ ਪਿਆ ਕੈਂਪਰ, ਆ ਕੇ ਤਿਆਰ ਕਰਦੇ ਆ, ਪਹਿਲਾਂ ਬਈਆ ਲਾਈਏ। ਆਹ ਦਵਾਈ ਆਪਣੀ ਕਲੋਰੋ, ਆਪਣਾ ਕੁੱਜਾ, ਚੱਲਦੇ ਆ। ਆਹ ਦੇਖੋ ਝੋਨਾ ਹੁਣ ਸਹੀ ਹੋ ਗਏ ਖੜੇ ਡੱਕੇ ਤੇ ਹਰੇ ਬਾਈ ਜੀ ਮਾਰਨ ਲੱਗ ਗਿਆ। ਮਾਲਕ ਦੀ ਕਿਰਪਾ ਨਾਲ ਵਧੀਆ ਚੱਲ ਪਊ। ਹੁਣ ਛੱਡਦੇ ਆ ਪਾਣੀ, ਚਲੋ ਚੱਲੀਏ ਮੋਟਰ ਕੋਲੇ। ਲਾਈਟ ਤਾਂ ਆਈ ਨਹੀਂ ਜੀ, ਕੱਟ ਲੱਗ ਰਿਹਾ ਹੈਗਾ, ਘੰਟੇ ਡੇਢ ਘੰਟੇ ਤੱਕ ਆਊਗੀ। ਦਵਾਈ ਫਿਰ ਬਾਅਦ ਚ ਹੀ ਪਾਵਾਂ, ਪਹਿਲਾਂ ਨੱਕਾ ਕਰਤਾ। ਆ ਡੱਕੇ ਜੇ ਸਾਰੇ ਖੜੇ ਹੋ ਗਿਆ, ਦੇਖੋ ਚੱਲ ਪਿਆ ਝੋਨਾ ਤਾਂ, ਹਰੇ ਬਾਈ ਮਾਰਨ ਲੱਗ ਗਿਆ। ਦੇਖੋ ਚੱਲ ਪਏ ਡੱਕੇ ਜੇ, ਆ ਦੇਖੋ ਹਰੇ ਬਾਈ ਮਾਰਨ ਲੱਗ ਰਿਹਾ, ਖੜੇ ਹੋ ਗਏ ਸਾਰੇ ਡੱਕੇ ਜੇ। ਚਲੋ ਨੱਕਾ ਕਰ ਦਈਏ, ਫਿਰ ਨਿਆਈ ਚ ਕਸੀਆ ਮਾਰਦੇ ਆ ਜਾ ਕੇ, ਬਾਅਦ ਚ ਆ ਜਾਂਗੇ। ਮੱਕੀ ਦੇਖੋ ਜੀ ਕਿੰਨੀ ਵਧੀਆ ਬਣ ਗਈ ਮੀਂਹ ਨਾਲ, ਮਾਰਦੀਆਂ ਨੇ ਚਮਕਾਂ, ਦਹਿਮ ਜਿਹਾ ਹੋ ਰਿਹਾ, ਮੀਂਹ ਹੋਰ ਵੀ ਆਊਗਾ। ਆਪਾਂ ਝੋਨੇ 'ਚ ਕਰਤਾ ਨੱਕਾ ਤੇ ਕਲੋਰੋ ਫੇਰ ਪਾਵਾਂਗੇ, ਲਾਈਟ ਆਈ ਤੋਂ ਪਹਿਲਾਂ ਨਹੀਂ ਪਾਉਂਦੇ, ਕੈਂਪਰ 'ਚ ਪਾਉਣੇ ਹੁੰਦੇ ਆ, ਟੂਟੀ ਢਿੱਲੀ ਕਰ ਦਿੰਦੇ ਖਾਲ 'ਚ ਰੱਖ ਕੇ।
ਤੇ ਚੱਲਦੇ ਆ ਨਿਆਈ 'ਚ, ਪਾਣੀ ਲੈ ਕੇ ਆਉਂਦੇ ਨਹਿਰ ਤੋਂ। ਨਹਿਰ ਫੇਰ ਟੁੱਟ ਗਈ, ਖਾਰਾ ਪਾਣੀ ਪੀ ਪੀ ਕੇ ਢਿੱਡ ਦੁਖਣ ਲੱਗ ਗਿਆ। ਚੱਲਦੇ ਆ ਨਿਆਈ ਵਾਲੇ ਖੇਤ, ਮਿਲਦੇ ਆ ਉੱਥੇ। ਲਓ ਜੀ, ਆਪਾਂ ਜਾਂਦੇ ਸੀ ਘਰਾਂ ਨੂੰ ਹੁਣ ਤੇ ਤੇਲ ਪਵਾਈ ਜਾਂਦੇ ਆ। ਹੋਰ ਸੁਣਾ ਮੁੰਡਿਆ, ਕੀ ਹਾਲ ਆ? ਦੇਖੋ ਝਾੜ ਝਾੜ ਕੇ ਪਾਈ ਜਾਂਦਾ, ਕਹਿੰਦਾ ਰਹਿ ਨਾ ਜਾਵੇ। 200 ਦਾ ਪਵਾ ਲਿਆ ਆਪਾਂ। ਹੈਂ, ਚੈਨਲ ਨੂੰ ਸਬਸਕ੍ਰਾਈਬ ਕਰ ਦੀ। ਲਓ ਜੀ, ਲਾਈਟ ਆ ਗਈ ਸੀ, ਆਪਾਂ ਫੱਕ 'ਚ ਪਾਣੀ ਛੱਡਤਾ ਪਹਿਲਾਂ, ਫੱਕ ਲਾ ਕੇ ਤੇ ਫਿਰ ਝੋਨੇ 'ਚ ਕਰ ਦਾਂਗੇ। ਆ ਗਈ ਸੀ ਲਾਈਟ, ਆ ਝੋਨੇ 'ਚ ਪੈ ਵੀ ਗਿਆ ਕੁਛ ਤਾਂ। ਤੇ ਫਿਰ ਆਪਾਂ ਆਹ ਦੋ ਕਿਆਰਿਆਂ 'ਚ ਕਰ ਜਾਂਗੇ ਨੱਕਾ, ਲੱਗ ਤਾਂ ਉਹ ਤਿੰਨ ਜਾਣਗੇ, ਪਰ ਮੈਂ ਕਿਹਾ ਜੇ ਲਾਈਟ ਕੱਟ ਕੁੱਟ ਮਾਰ ਗਈ ਫੇਰ ਪੰਗਾ ਹੋ ਜੂ, ਕਿਰਨ ਦੋ ਭਰ ਦਈਏ ਤੇ ਨਾਲੇ ਦੋ ਚੱਕ ਕਲੋਰੋ ਪਾ ਦਈਏ। ਆਹ ਕਲੋਰੋ ਦਵਾਈ ਪਾ ਕੇ ਇਹ 'ਚ ਤੇ ਪਾਣੀ ਪਾ ਕੇ ਤੇ ਟੂਟੀ ਛੱਡ ਦਾਂਗੇ ਉੱਥੇ। ਜਗ੍ਹਾ ਬਣਾ ਰੱਖੀ ਆ, ਦਿਖਾਉਣੇ ਆ ਤੁਹਾਨੂੰ। ਇੱਟਾਂ ਤਾਂ ਰੱਖੀਆਂ ਖਾਲ 'ਚ। ਆ ਰਿਹਾ ਨੱਕਾ ਇੱਥੇ, ਕੁਛ ਇਹਦੇ ਵਿੱਚ ਜਾਈ ਜਾਊ, ਇੱਕ ਪੈਪ ਖੋਲੂੰਗਾ ਛੋਟੀ ਤੇ ਅਗਲੇ ਕਿਆਰੇ ਦੀ ਵੱਡੀ ਖੋਲ ਦਾਂਗੇ, ਦੋਨਾਂ 'ਚ ਇੱਕੋ ਹੀ ਦਵਾਈ ਜਾਈ ਜਾਊ। ਤੇ ਆਹ ਇੱਟਾਂ ਤੇ ਧਰ ਦਾਂਗੇ ਫੱਕ ਲਾ ਕੇ। ਆਹ ਇਹਨਾਂ ਦਾ ਅੱਡਾ ਬਣਾਤਾ ਇੱਟਾਂ ਦਾ ਖਾਲ 'ਚ, ਤੇ ਉੱਧਰੋਂ ਆਉਂਦਾ ਮੋਟਰ ਦਾ ਪਾਣੀ ਤੇ ਇੱਥੇ ਧਰ ਦਾਂਗੇ ਕੈਂਪਰ ਤੇ ਆਪੀ ਕਲੋਰੋ ਜਾਈ ਜਾਊਗੀ ਦੋਨੇ ਕਿਆਰਿਆਂ 'ਚ ਇੱਕੋ ਜਿਹੀ। 1 ਲੀਟਰ ਪਾ ਦਾਂਗੇ ਇਹ 2 ਕਿੱਲੇ ਥਾਂ ਤੇ ਫਿਰ ਅਗਲੇ ਦੋ ਕਿਆਰਿਆਂ 'ਚ 1 ਲੀਟਰ ਫੇਰ ਪਾ ਦਾਂਗੇ ਕੱਲ੍ਹ ਨੂੰ। ਤੇ ਚਲੋ ਇਹ 'ਚ ਪਾਈਏ ਦਵਾਈ ਆਪਾਂ। ਲਓ ਜੀ, ਕਲੋਰੋ 'ਚ 2-3 ਲੀਟਰ ਪਾਣੀ ਦੇ ਪਾ ਦਿੰਨੇ ਆ, ਜਿੰਨਾ ਟਾਈਮ ਲਾਈਟ ਚੱਲੂ ਚੱਲੀ ਜਾਊ। 1 ਲੀਟਰ ਪਾਣੀ ਦਾ ਪਾਤਾ, ਉਹ 1 ਲੀਟਰ ਸੱਚ ਦਵਾਈ ਦਾ ਪਾਤਾ, 2-3 ਲੀਟਰ ਪਾਣੀ ਦੇ ਪਾ ਦਿੰਨੇ। 2 ਕਿੱਲਿਆਂ ਖਾਤਰ ਅੱਧਾ ਲੀਟਰ ਕਿੱਲੇ ਦਾ। ਹਾਂ, ਤੇ ਟੂਟੀ ਖੋਲ੍ਹ ਦਾਂਗੇ। ਲਾਈਟ ਦਾ ਟਾਈਮ ਹੋ ਗਿਆ, 3-4 ਘੰਟੇ ਰਹਿੰਦੇ, 3 ਘੰਟਿਆਂ 'ਚ ਜਿਹੜੀ ਖਾਲੀ ਹੋ ਜੇ ਉਹਨਾਂ ਕੀ ਪਾਣੀ ਪਾਵਾਂਗੇ, 1 ਲੀਟਰ ਹੋਰ ਪਾ ਦਈਏ। ਤੇ ਥੋੜ੍ਹੀ ਜਿਹੀ ਵੱਧ ਛੱਡੀ ਜਾਊ ਜੇ ਪਾਣੀ ਵੱਧ ਪਾਵਾਂਗੇ। ਜੇ ਕਈ ਵਾਰ ਘੱਟ ਛੱਡ ਦਿੰਦੇ ਤੇ ਉਹ ਟੂਟੀ ਜਿਹੀ ਆਪੇ ਬੰਦ ਹੋ ਜਾਂਦੀ ਹੈ। ਥੋੜ੍ਹੀ ਜਿਹੀ ਵੱਧ ਹੀ ਛੱਡੇ। ਫੱਕ ਨੂੰ ਲੱਗ ਜਾਣ ਦੋ ਪਾਣੀ, ਫਿਰ ਇੱਧਰ ਕਰਦੇ ਆ ਨੱਕਾ। ਆਹ ਫੱਕ ਤਾਂ ਭਰ ਗਈ, ਇਹ ਤਾਂ ਭਰਤੀ, ਲੋੜ ਹੋਈ ਲੈ ਜੂ ਕਿਸੇ ਨੂੰ। ਤੇ ਇਹ 'ਚ ਚੱਲੀ ਜਾਂਦਾ ਗਾ, ਇਹ 'ਚ ਵੀ ਡੱਬ ਜੇ ਪੈ ਰਿਹਾ, ਦਵਾਈ ਕਰਦੇ ਆ ਤੜਕੇ ਹੋਰ। ਫੱਕ ਦਾ ਤਾਂ ਆਹ ਪੰਗਾ ਹੁੰਦਾ, ਦਵਾਈਆਂ ਪਾਉਂਦੇ ਥੱਕ ਜਾਂਦੇ ਆ।
ਅਗਰੀ ਦੀਆਂ ਦਵਾਈਆਂ ਹੀ ਦਵਾਈਆਂ ਪਾਤੀਆਂ, ਪਰ ਹੁੰਦੀ ਜਾਂਦੀ ਆ ਠੀਕ, ਜੜ ਮਾਰਨ ਲੱਗ ਗਈ, ਨਵੇਂ ਤਣੇ ਕੱਢਣ ਲੱਗ ਗਈ। ਆ ਕਿੰਨੀ ਪੀਲੀ ਸੀ ਪਹਿਲਾਂ ਤੇ ਕਿੰਨੀ ਠੀਕ ਹੋ ਗਈ। ਆ ਵੀ ਬਸ ਭਰਨ ਵਾਲੀ ਆ। ਆਹ ਤੋਗੀ ਰਹਿ ਗਈ, ਜਦੋਂ ਆਹ ਤੋਗੀ ਲੱਗ ਜੇ ਸਮਝ ਭਰ ਗਈ। ਚਲੋ ਦੂਜੀ ਦੇਖਦੇ ਹਾਂ, ਦੋ ਰਹਿ ਗਈਆਂ ਥੋੜ੍ਹੀਆਂ ਥੋੜ੍ਹੀਆਂ। ਲਓ ਜੀ, ਦਵਾਈ ਵਾਲਾ ਕੰਮ ਚਲਾਤਾ ਕਲੋਰ ਵਾਲਾ। ਆਹ ਕਿਆਰੇ 'ਚ ਘੱਟ ਆਉਂਦੀ ਸੀ, ਫਿਰ ਮੈਂ ਲੀਟਰ 'ਚ ਪਾ ਕੇ ਮੋਹਰੀ ਕਰਤੀ ਤੇ ਉਧਰ ਕੈਂਪਰ ਰੱਖਤਾ। ਆਹ ਦੇਖੋ, ਇੱਧਰ ਘੱਟ ਆਉਂਦੀ ਸੀਗੀ, ਫਿਰ ਮੈਂ ਉਹ ਕੈਂਪਰ 'ਚ ਹੀ ਲੀਟਰ ਭਰ ਕੇ ਉਹ 'ਚ ਪਾਣੀ ਹੋਰ ਪਾਤਾ ਤੇ ਪਰਲੇ ਕਿਆਰੇ 'ਚ ਕੈਂਪਰ ਰੱਖਤਾ, ਜਿਹੜਾ ਪਹਿਲਾ ਕਿਆਰਾ ਇਹ 'ਚ। ਆਹ ਦੇਖੋ, ਗਾਹਾਂ ਦਵਾਈ ਨਹੀਂ ਆਉਂਦੀ ਸੀ, ਮੈਂ ਖਾਲ ਦੇ ਦੋਨੇ ਪਾਸੇ ਧਰ ਕੇ ਦੇਖ ਲਿਆ ਕੈਂਪਰ। ਜੇ ਇੱਧਰਲੇ ਪਾਸੇ ਧਰਦੇ ਸੀ ਤਾਂ ਸਿੱਧੀ ਦਵਾਈ ਟੱਪਦੀ ਸੀ, ਆਹ ਕਿਆਰੇ 'ਚ ਨਹੀਂ ਪੈਂਦੀ ਸੀ। ਫਿਰ ਆਹ ਮੋੜ 'ਤੇ ਧਰਤਾ ਮੈਂ ਇੱਥੇ, ਤੇ ਇਹ 'ਚ ਪਾਣੀ ਪਾਤਾ ਵੱਧ, ਤੇ ਦੇਖੋ ਜਾਂਦੀ ਦੀਂਦੀ ਆ ਉਹ ਕਿਆਰੇ 'ਚ। ਪਰਲੇ 'ਚ ਲੀਟਰ ਲਾਤਾ, ਦੇਖ ਇਹ 'ਚ ਲੀਟਰ ਲਾਤਾ। ਹੁਣ ਜਾਂਦੀ ਹੈ ਵਧੀਆ ਇੱਕੋ ਜਿਹੀ ਦਵਾਈ, ਕਿਉਂ ਗਾਹਾਂ ਪਾਣੀ ਜਦੋਂ ਅੱਧ ਤਾਈਂ ਕਿਆਰਾ ਵਗ ਜੇ ਉਦੋਂ ਹੀ ਛੱਡੇ, ਫਿਰ ਸਿਰੇ 'ਤੇ ਵਗ ਤਾਂ ਜਾਂਦੀ ਹੈ। ਜੇ ਪਹਿਲਾਂ ਹੀ ਛੱਡਦੇ ਤਾਂ ਫਿਰ ਅੱਗੇ ਹੀ ਦਵਾਈ ਰੁਕ ਜਾਂਦੀ ਆ। ਪਿਛਲੇ ਸਾਲ ਤਜਰਬਾ ਕਰਕੇ ਦੇਖਿਆ ਸੀ ਅਸੀਂ, ਤਾਂ ਹੀ ਪਾਉਣੇ ਆ। ਜੇ ਪਹਿਲੇ ਨੱਕੇ ਤੋਂ ਸਾਰਿਆਂ ਦੇ ਇੱਕ ਧਰਾਂਗੇ ਤਾਂ ਜਾਂਦੀ ਨਹੀਂ, ਹਰੇਕ ਨੱਕੇ 'ਚ ਧਰਨੀ ਪੈਂਦੀ ਆ। ਹੁਣ ਆਹ ਦੋ ਕਿਆਰਿਆਂ 'ਚ ਧਰੀ ਆ, ਕੱਲ੍ਹ ਵਾਲੀ ਲਾਈਟ 'ਚ ਅਗਲੇ ਦੋ ਕਿਆਰਿਆਂ 'ਚ ਧਰ ਦਾਂਗੇ, ਦੋ ਪੂਰੇ ਭਰ ਜਾਣਗੇ। ਚਲੋ ਚੱਲੀਏ ਘਰੇ, ਉਧਰ ਦੇਸੂ ਦੀ ਚਾਹ ਲੈ ਕੇ ਜਾਣੀ ਆ। ਫੱਕ ਭਰ ਗਈ, ਲੇਟ ਬਹੁਤ ਹੋ ਗਏ ਤੇ ਮੁੜ ਕੇ ਨਾ ਬੁਰਾ ਹਾਲ ਹੋ ਰਿਹਾ ਗਾ, ਪੁੱਛੀ ਨਾ। ਗਰਮੀ ਬਹੁਤ ਜ਼ਿਆਦਾ ਆ, ਦੇਖੋ ਪਿੰਡਾ ਭਿੱਜਿਆ ਪਿਆ, ਦਹਿਮ ਹੋ ਰਿਹਾ ਗਾ। ਦੇਖੋ ਜੇ ਮੀਂਹ ਆ ਜੇ ਤਾਂ ਐਂ ਜਮਾਂ ਪਿੰਡਾ ਭਿੱਜਿਆ ਪਿਆ। ਚਲੋ ਚੱਲਦੇ ਆ ਘਰੇ, ਚਾਹ ਲੈ ਕੇ ਦੇਸੂ ਦੀ ਕਸੀਆ ਮਾਰਦੇ ਆ ਫਿਰ ਜਾ ਕੇ। ਵੀ ਨਿਆਈ ਵਾਲੇ ਖੇਤ ਆ ਗਏ ਸੀ, ਇੱਥੇ ਮਾਮੇ ਹੋਰੇ ਪੀ ਜਾਂਦੇ ਚਾਹ ਤੇ ਮਾਮਾ ਸੁਣਾਈ ਜਾਂਦਾ ਗੱਲਾਂ। ਸੁਣਾ ਵੀ ਮਾਮਾ ਗੱਲਾਂ।
ਨਾ ਠੀਕ ਹੈ ਗੱਲ, ਜੇ ਗਰੀਬ ਦਾ ਕੰਮ ਹੋ ਜੇ ਮੈਂ ਸ਼ਰਤ ਲਾਉਣਾ 50 ਬੰਦੇ ਖੜੇ ਹੋਣ ਉੱਥੇ ਖੋ ਫਲਾਨਾ ਸਾਗਾ ਭੈਣ ਦੀ ਬੁੰਡ ਕਰਾ ਫਲਾਨਾ। ਹਾਂ ਵੀ ਉਹਨੇ ਮੇਰਾ ਡੰਗ ਹੀ ਦੱਸਿਆ। ਗੱਲ ਤਾਂ ਇਹ ਹੁੰਦੀ ਆ, ਸਮਾਇਦਾਰ ਤਾਂ ਹਰੇਕ ਹੀ ਅਖਬਾਰ ਦਾ, ਮੈਂ ਸਮਾਇਦਾਰ ਆ। ਘਰੇ ਦਾ ਅਗਲਾ ਰੋਟੀ ਖਾ ਕੇ ਹਰੇਕ ਹੀ ਪੈਂਦਾ, ਇਹ ਵੀ ਪੈਣਗੇ, ਤੂੰ ਵੀ ਪਵੇਂਗਾ। ਗੱਲ ਤਾਂ ਜੰਗਲ ਹੁੰਦੀ ਹੁੰਦੀ ਆ, ਜੇ ਮਦਦ ਕਰੇ ਗਰੀਬ ਦੀ ਕੋਈ ਤਕੜੀ ਤਾਂ ਹਰੇਕ ਹੀ ਕਰ ਲੈਂਦਾ।
ਚਲੋ ਉਧਰ ਵੀ ਝੋਨਾ ਲਾਈ ਜਾਂਦੇ ਆ ਬੰਦੇ, ਦੇਖੋ
ਮਦਦ ਤਾਂ ਗਰੀਬ ਦੀ ਔਖੀ ਆ ਕਰਨੀ, ਅਗਲਾ ਕਹਿੰਦਾ ਖਮਨੀ ਦਿਉ ਖਮਨੀ ਨਾ ਯਾਰ।
ਉਹ ਬੈਠਾ ਕੱਪੂ ਆਪਣਾ ਪਹਿਲਾਂ ਵਾਲਾ।
ਮਾਮੇ ਹੋਰੀਂ ਪੀ ਜਾਂਦੇ ਚਾਹ। ਉਧਰ ਬੈਠਾ ਮਿਸਤਰੀ ਗੁਰਤੇਜ ਸਿੰਘ ਤੇਜਾ।
ਫੋਟੋ ਖਿੱਚੀ ਜਾਂਦੇ ਸੀ।
ਹੋਰ ਚੱਲੀਏ ਦੱਸੋ। ਚਲੋ ਵੀ ਚੱਲਦੇ ਆਂ, ਕਰੀਏ ਕਸੀਏ ਦਾ ਹੱਲ ਜੀ। ਹਨੇਰਾ ਹੋ ਗਿਆ, ਆਪਾਂ ਕਸੀਆ ਉਤਲੇ ਚ ਨਿਮੇੜਤਾ ਤੇ ਹਰੜੀਆਂ ਦੋ ਕਨਾਲਾਂ ਰਹਿ ਗਈਆਂ, ਉਤਲੇ ਚ ਤਾਂ ਕਰਤਾ ਕਲੀਅਰ। ਹਨੇਰਾ ਹੋ ਗਿਆ, ਹੁਣ ਜਾਂਦੇ ਘਰੇ। ਦੇਸੂ ਪਹਿਲਾਂ ਵਗ ਗਿਆ ਸੀ, ਮੈਂ ਘੰਟਾ ਕੁ ਬਾਅਦ ਚਲਾਇਆਗਾ। ਤੇ ਚੱਲਦੇ ਆਪਾਂ ਵੀ ਘਰੇ। ਤੇ ਅੱਜ ਦੇ ਵਲੌਗ ਦੀ ਕਰਦੇ ਆ ਐਂਡਿੰਗ। ਸਾਰੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ ਯਾਰ। Okay, bye. ਫਿਰ ਅਗਲੇ ਦਿਨ ਆਹ ਅਗਲੇ ਦੋ ਕਿਆਰਿਆਂ 'ਚ ਛੱਡ ਰੱਖਿਆ ਪਾਣੀ ਤੇ ਦਵਾਈ ਪਾਈ ਇਹਨੇ ਕਲੋਰੋ ਆ ਦੋਨੇ ਕਿਆਰਿਆਂ 'ਚ। ਕੱਲ੍ਹ ਆ ਪਰਲੇ ਕਿਆਰਿਆਂ 'ਚ ਪਾਤੇ ਸੀ। ਅੱਜ ਨਵਾਂ ਜੁਗਾੜ ਕਰਿਆ, ਅੱਜ ਡਰਿਪ ਲਿਆਂਦੀ ਆ। ਆਹ ਦੇਖੋ, ਬੋਤਲ 'ਚ ਲਾ ਕੇ, ਆਹ ਦਾਰੂ ਵਾਲੀ ਪੁਰਾਣੀ ਬੋਤਲ ਲੈ ਲਈ ਕਿਤੋਂ ਤੇ ਉਹਤੇ ਪੈਪਸੀ ਵਾਲਾ ਢੱਕ ਲਾ ਕੇ ਉਹ 'ਚ ਮੋਰੀ ਕਰਕੇ ਤੇ ਉਹ 'ਚ ਡਰਿਪ ਲਾਤੀ ਆ ਦੇਖੋ। ਤੇ ਟੰਬੇ ਨਾਲ ਬੰਨ੍ਹਤਾ ਇਹਨੂੰ, ਛੋਟੀ ਜਿਹੀ ਸੋਟੀ ਕੱਢ ਲਈ। ਆ ਦੇਖੋ, ਆ ਹੁਣ ਜਮਾਂ ਉਹ 'ਚ ਜਾਈ ਜਾਂਦਾ। ਆ ਦੇ ਡਿੱਗੀ ਜਾਂਦਾ ਤਿਉਂਕਾ ਤਿਉਂਕਾ। ਕੋਈ ਜ਼ਿਆਦਾ ਪਾਣੀ ਨਹੀਂ ਪਾਇਆ, ਮਾੜਾ ਮੋਟਾ ਹੀ ਪਾਣੀ ਪਾਇਆ, ਨਿਰੀ ਕਲੋਰੋ ਆ। ਤੇ ਐਂ ਨਾਲੇ ਪੈਂਦੀ ਵੀ ਹਿਸਾਬ ਦੀ ਆ। ਦੇਖੋ, ਇਹ ਸਿੱਧੀ ਪੈਪ 'ਚ ਵੜ ਜਾਂਦੀ ਹੈ ਤੇ ਪਾਣੀ ਨਾਲ ਅੱਗੇ ਜਾਈ ਜਾਂਦੀ ਆ। ਦੇਖੋ, ਹੁਣ ਪੈਪ 'ਚ ਵਗ ਜੂਗੀ ਪਾਣੀ ਨਾਲ। ਆ ਦੇਖ ਗਈ, ਆ ਆ ਗਈ ਇੱਧਰਲੇ ਪਾਸੇ। ਆ ਦੇਖੋ, ਸਹੀ ਰਲੀ ਜਾਂਦਾ ਨਾ ਜਮਾਂ। ਹੁਣ ਆਪਾਂ ਅਗਲੀ ਦੇਣੇ ਆ ਅਗਲੇ। ਆ ਦੇਖੋ, ਮਾੜਾ ਮਾੜਾ ਰਲੀ ਜਾਂਦਾ ਤਿਉਂਕਾ ਤਿਉਂਕਾ, ਨਾਲੇ ਕੋਈ ਨੁਕਸਾਨ ਨਹੀਂ ਕਰਦੀ। ਕੱਲ੍ਹ ਉਹ 'ਚ ਹਿਸਾਬ 'ਚ ਨਹੀਂ ਆਇਆ ਕੰਮ, ਉਹ 'ਚ ਜ਼ਿਆਦੇ ਡੁੱਲੀ ਗਈ। ਫਿਰ ਅੱਜ ਨਵਾਂ ਤਰੀਕਾ ਲੱਭਿਆ। ਆਹ ਦੇਖੋ, ਚੱਲਦਾ ਨਾ ਕੰਮ ਵਧੀਆ, ਐ ਵਧੀਆ ਨੱਕੇ 'ਚ ਪਈ ਜਾਂਦਾ। ਚਲੋ ਅਗਲੀ ਦੇਖਦੇ ਆਂ ਕੀ ਹੁੱਬ ਗਿਆ। ਆਹ ਦੇਖੋ ਅਗਲੀ, ਇਹ 'ਚ ਵੀ ਐਂ ਚੱਲੀ ਜਾਂਦਾ ਗਾ। ਦੇਖੋ, ਤਿਉਂਕਾ ਤਿਉਂਕਾ ਡਿੱਗੀ ਜਾਂਦਾ। ਇਹ 'ਚ ਵੀ ਐਂ ਗਾਹਾ ਪੈਪ ਜਾਰੀ ਆ। ਦੇਖੋ, ਜਾਂਦਾ ਨਾ ਆਪੇ। ਆਹ ਪੈਰ ਧਰ ਲਿਆ, ਗਾਰਾ ਜਿਹਾ ਆ ਗਿਆ। ਆਹ ਹੁਣ ਦੇਖਿਓ ਪਾਣੀ ਨਿੱਤਰ ਗਿਆ ਜਦੋਂ। ਪੈਰ ਵਾਲਾ ਗਾਰਾ ਜਿਹਾ ਆ ਗਿਆ ਖਾਲ ਚੋਂ। ਇਹ ਆ ਦੇਖੋ, ਤਿਉਂਕਾ ਤਿਉਂਕਾ ਸਿੱਟੀ ਜਾਂਦੀ ਨਾ।
ਤੇ ਆਰਾਮ ਨਾਲ ਜਾਈ ਜਾਂਦਾ ਪਾਣੀ। ਦੋ ਹੀ ਪਾਈਪਾਂ ਖੋਲੀਆਂ, ਪਹਿਲੇ ਕਿਆਰੇ 6 ਇੰਚੀ, ਅਗਲੇ ਚ 8, ਕਿਉਂਕਿ ਪਹਿਲੇ ਕਿਆਰੇ 'ਚ ਜ਼ਿਆਦਾ ਪਾਣੀ ਪੈਂਦਾ ਹੁੰਦਾ, ਇਸ ਕਰਕੇ ਛੋਟੀ ਖੋਲਤੀ, ਅਗਲੇ 'ਚ ਵੱਡੀ ਖੋਲਤੀ। ਤੇ ਦੇਖਦੇ ਆਂ, ਇਹਦਾ ਇੱਕ ਆਹ ਸੁੱਖ ਆ, ਜੇ ਲਾਈਟ ਵਗ ਜੇ ਬਾਈ ਚਾਂਸ ਤੇ ਮੌਸਮ ਖਰਾਬ ਆ, ਤਾਂ ਇਹ ਜ਼ਿਆਦਾ ਦਵਾਈ ਨੁਕਸਾਨ ਨਹੀਂ ਕਰਦੀ, ਕਿਉਂਕਿ ਤਿਉਂਕਾ ਤਿਉਂਕਾ ਹੀ ਨਿਕਲੂ, ਇੰਨੇ 'ਚ ਬੰਦਾ ਪਹੁੰਚ ਜਾਂਦਾ ਕਦੇ, ਲਾਈਟ ਦਾ ਪਤਾ ਲੱਗ ਜਾਂਦਾ ਗਾ। ਕੋਈ ਜ਼ਿਆਦਾ ਹੀ ਨਹੀਂ ਡਿੱਗਦੀ ਫਿਰ ਇਹ, ਤਿਉਂਕਾ ਤਿਉਂਕਾ ਹੀ ਡਿੱਗਦਾ। ਚਲੋ ਅੱਗੇ ਚੱਲਦੇ ਆਂ।